ਫਗਵਾੜਾ ਸ਼ਹਿਰ ਜਿਹੜਾ ਇਤਿਹਾਸਕ ਸ਼ਹਿਰ ਹੈ, ਜੇ ਸ਼ਹਿਰ ਦੇ ਵਿੱਚ ਤੁਸੀਂ ਆਪਣੀ ਸਰਕਾਰ ਬਣਾ ਲਓਗੇ, ਸ਼ਹਿਰ ਦੇ ਵਿੱਚ ਜੇ ਕਾਰਪੋਰੇਸ਼ਨ ਆਪਣੀ ਬਣਾ ਲਓਗੇ, ਤਾਂ ਸ਼ਹਿਰ ਦਾ ਕਾਇਆ ਪਲਟ ਹੋ ਜਾਊਗਾ, ਕਿਉਂਕਿ ਉੱਪਰ ਆਪਣੀ ਸਰਕਾਰ ਹੈਗੀ ਹੈ। ਕਈ ਵਾਰੀ ਕੀ ਹੁੰਦਾ ਹੈ, ਪੁਰਾਣੀ ਚੁਣੀ ਹੋਈ ਕਾਰਪੋਰੇਸ਼ਨ ਕਿਸੇ ਹੋਰ ਪਾਰਟੀ ਦੀ ਹੁੰਦੀ ਹੈ, ਸਰਕਾਰ ਕਿਸੇ ਹੋਰ ਪਾਰਟੀ ਦੀ ਬਣ ਜਾਂਦੀ ਹੈ, ਉਹ ਮਤਾ ਹੀ ਨਹੀਂ ਪਾ ਕੇ ਦਿੰਦੇ ਇੱਥੋਂ ਵੀ ਕਿਤੇ ਚੜ੍ਹਾਈ ਨਾ ਹੋ ਜੇ ਇਹਨਾਂ ਦੀ, ਸੀਵਰੇਜ ਦਾ ਬੁਰਾ ਹਾਲ, ਪਾਰਕਾਂ ਦਾ ਬੁਰਾ ਹਾਲ। ਜੇ ਕਿਤੇ ਇੱਕੋ ਜਿਹੇ ਕੰਮ, ਪੰਜਾਬ ਦਾ ਜਿਹੜਾ ਸੀਐਮ ਹੈ ਉਹ ਵੀ ਆਪ ਦਾ ਤੇ ਐਮਸੀ ਵੀ ਆਪ ਦਾ, ਸੀਐਮ ਤੇ ਐਮਸੀ ਲਿਖਣ 'ਚ ਅੱਖਰ ਇੱਧਰ ਉੱਧਰ ਹੀ ਨੇ ਬਸ ਨਾ। ਸੋ ਜਿੰਨੇ ਵਾਰਡਾਂ 'ਚ ਵੀ, ਜਿੰਨੇ ਵਾਰਡਾਂ ਦੇ ਸਾਡੇ ਐਮਸੀ ਇੱਥੇ ਵੀ ਆਏ ਹੋਣਗੇ ਬਹੁਤ ਸਾਰੇ ਜਿਹੜੇ ਲੜ ਰਹੇ ਨੇ, ਔਰ ਜਿੰਨੇ ਵਾਰਡਾਂ ਦੇ ਐਮਸੀ ਆਏ ਨੇ ਉਹਨਾਂ ਨੂੰ ਮੈਂ ਕਹਿਣਾ ਕਿ ਘਰ ਘਰ ਜਾ ਕੇ ਲੋਕਾਂ ਨੂੰ ਪਾਲਿਸੀਆਂ ਦੱਸੋ, ਕੀ ਕੀ ਕਰਾਂਗੇ ਆਪਾਂ ਫਗਵਾੜੇ ਵਾਸਤੇ ਉਹ ਵੀ ਦੱਸੋ, ਤੇ ਅੱਗੇ ਜ਼ਿੰਮੇਵਾਰੀ ਫਿਰ ਮੇਰੀ ਹੈ।